ਇੱਕ ਮਿੰਟ ਨੀਚੇ ਆਉਂਗਾ ਤੁਸੀਂ ਮਾੜਾ ਜਿਹਾ। ਇਹ ਪਾਣੀ ਕਿੰਨਾ ਵੱਲੋਂ ਛੱਡਿਆ ਜਾਂਦਾ ਸਰ, ਤੁਹਾਨੂੰ ਦ- ਦੱਸ ਸਕਦੇ ਹੋ ਪਾਣੀ ਜਿਹੜਾ ਆ ਰਿਹਾ ਨੀਚੇ ਕਿਹਦੇ ਵੱਲੋਂ ਛੱਡਿਆ ਜਾ ਰਿਹਾ? ਇਹ ਉਹ ਲੋਕ ਨੇ ਜਿਹੜੇ ਕਿ ਤਮਾਸ਼ਾ ਦੇਖ ਰਹੇ ਨੇ। ਜਦੋਂ ਮੀਡੀਆ ਦੀ ਕਵਰੇਜ ਕਰਨੀ ਸ਼ੁਰੂ, ਜਦੋਂ ਇਹਨੂੰ ਥੱਲੇ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਆਪਣਾ ਬਿਆਨ ਦੇਣ ਤੋਂ ਸਾਫ਼ ਮੁੱਕਰਦੇ ਰਹੇ। ਕੂੜਾ ਵੀ ਜਿਹੜਾ ਹੈ, ਇਸ ਮੈਂ ਤਸਵੀਰ ਦਿਖਾਊਂਗਾ ਕਿ ਜਿਹੜਾ ਕਿਸ ਤਰ੍ਹਾਂ ਕੂੜਾ ਜਿਹੜਾ ਹੈ ਕਾਫੀ ਡੈਰੀ ਵਾਲਿਆਂ ਦੇ ਵੱਲੋਂ ਜਿਹੜਾ ਲੱਗਦਾ ਸ- ਕਿਤੇ ਨਾ ਕਿਤੇ ਸੁੱਟਿਆ ਗਿਆ ਹੋ ਸਕਦਾ ਕਿ ਇਹਨੂੰ। ਬਾਹਰ ਜਿਹੜੇ ਗੱਡੀ ਵਾਲੇ ਨੇ, ਇਹਨਾਂ ਨੂੰ ਕਿੰਨਾ ਲੰਘਣਾ ਮੁਸ਼ਕਿਲ ਆ, ਜਿਹੜੇ ਆਉਣ ਜਾਣ ਵਾਲੇ ਲੋਕ ਨੇ।
ਯਾਰ ਡੈਰੀਆਂ ਦਾ ਕਹਿ ਸਕਦੇ ਜਾਂ ਸ- ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਸਮੱਸਿਆ ਆ ਰਹੀ ਆ।
ਨੁਕਸਾਨ ਹੋ ਗਿਆ, ਸਰਕਾਰ ਨੂੰ ਕੋਈ ਫਿਕਰ ਹੀ ਨਹੀਂ ਹੈਗੀ ਇਹਦੀ। ਬਸ ਵੋਟਾਂ ਲੈਣ ਵੇਲੇ ਸਾਰੇ ਤਿਆਰ ਹੁੰਦੇ ਆ ਕਿ ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹਾਲ ਹੈ। ਇਹ ਡੈਰੀ ਵਾਲਿਆਂ ਦਾ ਤੇ ਸੀਵਰੇਜ ਦਾ ਹੋਰ ਕਿਹਦਾ ਵਾ? ਆ ਤੁਹਾਨੂੰ ਦਿਖਦਾ ਹੀ ਪਿਆ, ਰੰਗ ਦੇਖੋ ਉਹਦਾ, ਗੋਬਰ ਹੀ ਗੋਬਰ ਹੈ।
ਜਦੋਂ ਲੋਕਾਂ ਨੂੰ ਇੱਥੇ ਕੰਮਾਂ ਕਾਰਾਂ ਤੇ ਜਦੋਂ ਲੰਘਣਾ ਆਇਆ, ਕਿੰਨਾ ਮੁਸ਼ਕਿਲ ਆ ਇੱਥੇ ਦਾ ਸਾਹਮਣਾ ਕਰਨਾ ਪੈ ਸਕਦਾ। ਤਸਵੀਰ ਤਸਵੀਰਾਂ ਦੇਖ ਸਕਦੇ ਹੋ।
ਕੋਈ ਬੀਬੀਆਂ ਭੈਣਾਂ ਆ ਗਈਆਂ, ਉਹਨਾਂ ਦੇ ਸਾੜੀ ਭੇਜਣੀ ਆ, ਕੱਪੜੇ ਭੇਜਣੇ ਆ, ਤੇ ਉਹ ਬੀਬੀਆਂ ਵਿਚਾਰੀ ਕਿੱਦਾਂ ਨਿਕਲ ਗਏ? ਮੈਂ ਤਾਂ ਹੱਥ ਦੇ ਕੇ ਨਿਕਲ ਜੂੰਗਾ ਮੋਟਰਸਾਈਕਲ ਤੇ, ਤੇ ਵਿਚਾਰੀਆਂ ਬੀਬੀਆਂ ਕਿੱਦਾਂ ਨਿਕਲੂਗੀਆਂ ਪੈਦਲ? ਇਹਦੇ ਬਾਰੇ ਤੁਸੀਂ ਸੋਚੋ ਵਾ।
ਪੈਪਾਂ ਦੇ ਵਿੱਚ ਨਿਗਾਹ ਮਾਰ ਸਕਦੇ ਹੋ, ਜਿਹੜਾ ਮਹੱਲਿਆਂ ਵਗੈਰਾ 'ਚੋਂ ਪਾਣੀ ਆ ਰਿਹਾ। ਠੀਕ ਹੈ ਕਿ ਇਹ ਪਾਣੀ ਜਿਹੜਾ ਹੈਗਾ, ਦੱਸੋ ਕਿੱਥੋਂ ਦੀ ਸਾਫ਼ ਹੈ ਤੇ ਕਿੱਥੋਂ ਦੀ ਇਸ ਪਾਣੀ ਨੂੰ ਕਲੀਨ ਕਰਕੇ ਭੇਜਿਆ ਜਾ ਰਿਹਾ?
ਕਿ ਸੜਕ ਤੇ ਸਾਰਾ ਪਾਣੀ ਜਮ੍ਹਾਂ ਹੋ ਰੱਖਿਆ ਔਰ ਇੱਥੇ ਆ ਕੇ ਉਹ ਸਾਰਾ ਪਾਣੀ ਦੁਬਾਰਾ ਵਾਪਸ ਬੁੱਢੇ ਦਰਿਆ ਦੇ ਵਿੱਚ ਜਾ ਰਿਹਾ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਔਰ ਬੇਬਸੀ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ tajpur road ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅ, ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਵਾਂਗੇ ਕਿ ਜਿਹੜੀ ਇੱਥੇ ਦੀ ਜਦੋਂ ਲੋਕ ਲੰਘਦੇ ਸੀ, ਲੋਕਾਂ ਨੂੰ ਜਿਹੜੀ ਆ ਇੱਥੋਂ ਦੀ ਪਹਿਲਾਂ ਖਾਲੀ ਨਜ਼ਰ ਆਉਂਦਾ ਸੀ ਰੋਡ ਜਿਹੜੇ ਕਿ ਅੱਜ ਤੁਹਾਨੂੰ ਉਹ ਪਰਦਾਫਾਸ਼ ਕਰਨ ਵਾਲੀ ਤੁਹਾਨੂੰ ਤਸਵੀਰ ਦਿਖਾਵਾਂਗੇ, ਜਿਹੜੇ ਕਿ ਕਾਫੀ ਦੇਰ ਤੋਂ ਲੋਕ ਕਹਿ ਰਹੇ ਸੀ ਕਿ ਇਸ ਏਰੀਏ ਦੇ ਵਿੱਚ ਜਿਹੜੀ ਪ੍ਰੋਬਲਮ ਮੇਨ ਜਿਹੜੀ ਵੱਡੀ ਆ ਰਹੀ ਸੀ, ਲੇਕਿਨ ਜਿਹੜੇ ਡੈਰੀਆਂ ਵਾਲੇ ਨੇ ਉਹ ਕਾਫੀ ਆਪਣਾ ਇੱਥੇ ਪਾਣੀ ਛੱਡ ਦਿੰਦੇ ਨੇ। ਲੇਕਿਨ ਜਦੋਂ ਅਸੀਂ ਔਨ ਕੈਮਰਾ ਜਦੋਂ ਕਵਰੇਜ ਕਰਨੀ ਸ਼ੁਰੂ ਕੀਤੀ ਤਾਂ ਤੁਹਾਨੂੰ ਮੈਂ ਤਸਵੀਰ ਦਿਖਾਊਂਗਾ ਕਿ ਜਿਹੜੇ ਇਹ ਡੈਰੀਆਂ ਵਾਲੇ ਜਿਹੜੇ ਗੇਟ ਨੇ, ਇਹਨਾਂ ਨੂੰ ਪਹਿਲਾਂ ਤਾਲਾ ਖੁੱਲਾ ਹੋਇਆ ਸੀ, ਲੇਕਿਨ ਇਹ ਜੋ ਲੋਕ ਉੱਪਰ ਤੁਸੀਂ ਦੇਖ, ਬਾਈ ਜੀ ਤੁਸੀਂ ਡੈਰੀ ਵਾਲੇ ਹੋ ਹੈ? ਇੱਕ ਮਿੰਟ ਨੀਚੇ ਆਉਂਗਾ ਤੁਸੀਂ ਮਾੜਾ ਜਿਹਾ। ਇਹ ਪਾਣੀ ਕਿੰਨਾ ਵੱਲੋਂ ਛੱਡਿਆ ਜਾਂਦਾ ਸਰ, ਤੁਹਾਨੂੰ ਦ- ਦੱਸ ਸਕਦੇ ਹੋ ਪਾਣੀ ਜਿਹੜਾ ਆ ਰਿਹਾ ਨੀਚੇ ਕਿਹਦੇ ਵੱਲੋਂ ਛੱਡਿਆ ਜਾ ਰਿਹਾ ਹੈ? ਆ ਜਾਓ, ਦੋ ਮਿੰਟ ਨੀਚੇ ਆ ਜਾਓ, ਦੋ ਮਿੰਟ ਨੀਚੇ ਆ ਜਾਓ। ਚਲੋ, ਇਹ ਉਹ ਲੋਕ ਨੇ ਜਿਹੜੇ ਕਿ ਤਮਾਸ਼ਾ ਦੇਖ ਰਹੇ ਨੇ। ਜਦੋਂ ਮੀਡੀਆ ਦੀ ਕਵਰੇਜ ਕਰਨੀ ਸ਼ੁਰੂ, ਜਦੋਂ ਇਹਨੂੰ ਥੱਲੇ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਆਪਣਾ ਬਿਆਨ ਦੇਣ ਤੋਂ ਸਾਫ਼ ਮੁੱਕਰਦੇ ਨੇ, ਕਿਉਂਕਿ ਇਹ ਉਹ ਲੋਕ ਨੇ ਕਿ ਜਿਹੜੇ ਅ, ਲੋਕਾਂ ਨੂੰ ਜਿਹੜੀ ਆ ਬਿਮਾਰੀਆਂ ਲਗਾਉਂਦੇ ਨੇ। ਲੇਕਿਨ ਇਹ ਗ- ਦਿਖਾ ਸਕਦੇ ਹੋ ਤੁਹਾਨੂੰ ਮੈਂ ਤਸਵੀਰ ਜਿਹੜੀ ਹੈ, ਪਾਣੀ ਤੁਸੀਂ ਦੇਖ ਸਕਦੇ ਹੋ ਨਦੀ ਵਾਂਗੂ ਜਿਹੜਾ ਪਾਣੀ ਵਹਿ ਰਿਹਾ, ਲੇਕਿਨ ਇਹ ਉਹ ਡੈਰੀਆਂ ਵਾਲੇ ਜਿਹੜੇ ਪਾਣੀ ਇੱਥੇ ਲੋਕ ਛੱਡ ਦਿੰਦੇ ਨੇ। ਲੇਕਿਨ ਅੱਜ ਬਾਹਰ ਦੀ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਕਿ ਲੇਕਿਨ ਲੋਕਾਂ ਨੂੰ ਇੱਥੇ ਲੰਘਣਾ ਮੁਸ਼ਕਿਲ ਹੋ ਗਿਆ ਕਿ ਲੋਕ ਜਿਹੜੇ ਨੇ ਇਸ ਸਮੇਂ ਕਾਫੀ ਉਹ ਪਾਣੀ ਦੇ ਵਿੱਚੋਂ ਮੁਸ਼ਕਿਲਾਂ ਦੇ ਵਿੱਚੋਂ ਲੰਘ ਰਹੇ ਨੇ। ਲੇਕਿਨ ਉਹ tajpur road ਦੀ ਤਸਵੀਰ ਆ ਜਿਹੜੀ ਕਿ ਟੈਂਕੀ ਤੋਂ ਜਿਹੜਾ ਸਾਹਮਣੇ ਰੋਡ ਜਿਹੜਾ ਅੰਦਰ ਜਿਹੜਾ ਅ, ਟਿੱਬਾ ਰੋਡ ਵੱਲ ਨੂੰ ਵੀ ਰੋਡ ਜਾਂਦਾ ਆ, ਲੇਕਿਨ ਉਹ ਇੱਥੇ ਦੀ ਉਹ ਤਸਵੀਰ ਮੈਂ ਤੁਹਾਨੂੰ ਸਾਂਝੀ ਕਰ ਰਿਹਾ। ਲੇਕਿਨ ਹੋਰ ਵੀ ਜਿਹੜੀ ਹੈ ਤੁਹਾਨੂੰ ਬਾਹਰ ਦੀ ਤਸਵੀਰ ਦਿਖਾਵਾਂਗੇ, ਲੋਕਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਲੋਕਾਂ ਨੂੰ ਜਿਹੜੀ ਆ ਪਰੇਸ਼ਾਨੀ ਇਸ ਰੋਡ ਤੋਂ ਕਿੰਨੀ ਦੇਰ ਤੋਂ ਆ ਰਹੀ ਹੈ, ਕਿਉਂਕਿ ਇਹ ਉਹ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਕਿਸ ਤਰ੍ਹਾਂ ਕੂੜਾ ਵੀ ਜਿਹੜਾ ਹੈ, ਇਸ ਮੈਂ ਤਸਵੀਰ ਦਿਖਾਊਂਗਾ ਕਿ ਜਿਹੜਾ ਕਿਸ ਤਰ੍ਹਾਂ ਕੂੜਾ ਜਿਹੜਾ ਹੈ ਕਾਫੀ ਡੈਰੀ ਵਾਲਿਆਂ ਦੇ ਵੱਲੋਂ ਜਿਹੜਾ ਲੱਗਦਾ ਸ- ਕਿਤੇ ਨਾ ਕਿਤੇ ਸੁੱਟਿਆ ਗਿਆ ਹੋ ਸਕਦਾ ਕਿ ਇਹਨੂੰ ਇੱਕ ਪਲਾਟ ਆ ਜਿਹੜਾ ਕਿ ਉਹ ਦੇਖ ਸਕਦੇ ਹੋ। ਗੱਡੀਆਂ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਹੁਣ ਬਾਹਰ ਜਿਹੜੇ ਗੱਡੀ ਵਾਲੇ ਨੇ ਇਹਨਾਂ ਨੂੰ ਕਿੰਨਾ ਲੰਘਣਾ ਮੁਸ਼ਕਿਲ ਆ, ਜਿਹੜੇ ਆਉਣ ਜਾਣ ਵਾਲੇ ਲੋਕ ਨੇ, ਲੋਕ ਇਸ ਸਮੇਂ ਕੰਮਾਂ ਤੇ ਨਿਕਲ ਰਹੇ ਨੇ, ਉਹਨਾਂ ਨੂੰ ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਕਿ tajpur road ਦੇ ਉੱਤੇ ਅ, ਡੈਰੀ ਵਾਲਿਆਂ ਵੱਲੋਂ ਜਿਹੜਾ ਪਾਣੀ ਛੱਡਿਆ ਗਿਆ, ਲੇਕਿਨ ਇੱਥੇ ਪਾਣੀ ਦੀ ਜਿਹੜੀ ਕਾਫੀ ਲੰਬੇ ਤੋਂ ਸਮੇਂ ਤੋਂ ਦਿੱਕਤ ਆ ਰਹੀ, ਕਿੰਨੀ ਦੇਰ ਤੋਂ ਆ ਰਹੀ ਹੈ ਇਹ?
ਕਾਫੀ ਟਾਈਮ ਜਦੋਂ ਰੋਡ ਬਣਦੀ ਉਹ ਨਾਲ ਟੁੱਟ ਜਾਂਦੀ ਉਸੇ ਟਾਈਮ ਹੀ।
ਨਹੀਂ, ਰੋਡ ਤਾਂ ਟੁੱਟ ਜਾਂਦੀ ਹੈ, ਜਿਹੜੀ ਆ ਪਾਣੀ ਦੀ ਸਮੱਸਿਆ ਜਿਹੜੀ ਆ, ਤੁਸੀਂ ਇਸ ਏਰੀਆ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਮੈਂ ਐਸੇ ਮੇਰੀ ਡੈਰੀ ਨਹੀਂ ਹੈਗੀ, ਮੇਰੀ ਡੈਰੀ ਪਰਲੇ ਪਾਸੇ।
ਅੱਛਾ, ਤੁਹਾਡੀ ਵੀ ਡੈਰੀ ਹੈਗੀ ਯਾਨੀ ਕਿ?
ਹਾਂ, ਮੈਂ ਪਰਲੇ ਪਾਸੇ ਆ।
ਮਤਲਬ ਆਹ ਡੈਰੀ ਵਾਲਿਆਂ ਵੱਲੋਂ ਪਾਣੀ ਇਹਨਾਂ ਛੱਡਿਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਆ ਰਿਹਾ ਵਾ?
ਹੈਂ, ਪਾਣੀ ਨਿਕਾਸੀ ਨਹੀਂ ਹੈਗੀ ਇਹਨਾਂ ਦੀ, ਨਿਕਾਸੀ ਸਹੀ ਨਹੀਂ ਹੈਗੀ। ਨਿਕਾਸੀ ਸਹੀ ਹੋਏ ਨਾ ਛੱਡਣ, ਲੋੜ ਹੀ ਨਾ ਪਵੇ ਛੱਡਣ ਦੀ। ਡੇਅਰੀ ਕੰਪਲੈਕਸ ਨਿਕਾਸੀ ਨਹੀਂ ਕੀਤੀ ਨਗਰ ਪਾਲਿਕਾ ਨੇ ਸਹੀ।
ਲੇਕਿਨ ਲੁਧਿਆਣੇ ਨੂੰ ਸਮਾਰਟ ਸਿਟੀ ਕਿਉਂ ਕਿਹਾ ਜਾਂਦਾ ਕਿ ਲੁ- ਲੁਧਿਆਣੇ ਦੇ ਸਮਾਰਟ ਸਿਟੀ ਦੇ ਇਹੀ ਹਾਲਾਤ ਰਹਿਣਗੇ ਜੇਕਰ ਆ ਲੋਕਾਂ ਨੂੰ ਪਾਣੀ ਦੀ ਸਮੱਸਿਆ ਨਹੀਂ ਬੁਰੀ ਆਉਣਗੇ?
ਇਹਦਾ ਕਮੇਟੀਆਂ ਦੇ ਉੱਪਰ ਹੈ, ਕਿੱਦਾਂ ਕਰਨਾ ਉਹਨਾਂ ਨੇ ਉਹ ਵੇਖਣਗੇ।
ਇਹ ਉਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀ ਜਾ ਰਹੀਆਂ ਨੇ ਜਿੱਥੇ ਕਿ ਬਾਜੀ ਇੱਕ ਮਿੰਟ ਗੱਲ ਸੁਣਿਓ ਜਰਾ, ਇਹ ਪਾਣੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਡੈਰੀ ਵਾਲੇ ਦਾ ਪਾਣੀ ਜਿਹੜਾ ਇਹਨਾਂ ਰੋਡ ਦੇ ਉੱਤੇ ਛੱਡ ਦਿੱਤਾ ਗਿਆ ਵਾ?
ਯਾਰ ਡੈਰੀਆਂ ਦਾ ਕਹਿ ਸਕਦੇ ਜਾਂ ਸ- ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਸਮੱਸਿਆ ਆ ਰਹੀ ਆ।
ਨਹੀਂ, ਕਿਹੜਾ ਪਾਣੀ ਹੈ ਤੁਹਾਡੇ ਹਿਸਾਬ ਨਾਲ, ਕਿਹੜਾ ਪਾਣੀ ਹੈ, ਡੈਰੀ ਵਾਲਾ ਪਾਣੀ ਹੈ ਜਾਂ ਸਮਾ
ਹਾਂ, ਉਹ ਇਹਨੂੰ ਤਾਂ ਆਪਾਂ ਡੈਰੀ ਦਾ ਪਾਣੀ ਕਹਿ ਸਕਦੇ ਜੇ ਗੋਹਾ ਵਿੱਚ ਆ ਤੇ ਠੀਕ ਹੈ ਨਾ, ਹੋਰ ਤਾਂ ਕੋਈ ਮਸਲਾ ਹੈ ਨਹੀਂਗਾ।
ਲੁਧਿਆਣੇ ਨੂੰ ਸਮਾਰਟ ਸਿਟੀ ਕਿਉਂ ਕਿਹਾ ਜਾਂਦਾ? ਕਿਉਂਕਿ ਲੋਕ ਜਿਹੜੇ ਇੱਥੋਂ ਲੰਘ ਰਹੇ ਨੇ, ਇੰਨੀ ਮੁਸ਼ਕਲਾਂ ਦੇ ਸ- ਲੰਘਣਾ ਪੈ ਰਿਹਾ ਤੁਹਾਨੂੰ।
ਯਾਰ ਲੰਘਣਾ ਕੀ, ਕਈ ਦਫਾ ਸਾਨੂੰ ਉਧਰਲੀਆਂ ਪੁਲੀਆਂ ਤੇ ਜਾਣਾ ਪੈਂਦਾ ਵਾ, ਯਾਨੀ ਵੀ ਪੰਜਾਂ ਮਿੰਟਾਂ ਦਾ ਰਸਤਾ ਪੰਦਰਾਂ ਮਿੰਟਾਂ 'ਚ ਤੈਅ ਕਰਨਾ ਪੈਂਦਾ। ਕਰੀਏ ਕੀ, ਸਮੱਸਿਆ ਹੁਣ ਕਿਸੇ ਦੇ ਵੱਸ ਦੀ ਗੱਲ, ਜਾਣ ਬੁੱਝ ਕੇ ਤਾਂ ਉਹ ਵੀ ਨਹੀਂ, ਜਿੱਥੋਂ ਪਾਣੀ ਆ ਰਿਹਾ ਉਹ ਵੀ ਨਹੀਂ ਜਾਣ ਬੁੱਝ ਕੇ ਤਾਂ ਪਾ ਰਹੇ ਗੇ। ਕੋਈ ਸਮੱਸਿਆ ਲਾ ਲਓ ਜਾਂ ਕੋਈ ਵਿਘਨ ਹੈਗਾ ਵਾ ਨਾਲੀ ਦਾ ਲਾ ਲਓ ਜਾਂ ਕੋਈ ਆੜਫਾਸ ਹੈਗੀ ਆ।
ਆ ਜਿਹੜਾ ਪਾਣੀ ਭਰਿਆ ਤੁਹਾਨੂੰ ਪਤਾ ਕਿ ਟੋਏ ਟਿੱਬੇ ਕਿੱਥੇ ਹੈਗੇ ਨੇ, ਇਹ ਪਤਾ ਕੁਛ?
ਹਾਂ, ਇੰਨੀ ਜੱਜਮੈਂਟ ਹੈਗੀ ਹੈ ਸਾਨੂੰ ਲੰਘਣ ਦੀ ਵੀ ਇੱਥੇ ਟੋਆ ਵਾ, ਵੀ ਇੱਥੇ ਡਿੱਗ ਸਕਦੇ ਆ ਜਾਂ ਕਿਵੇਂ ਕਿਵੇਂ ਨਹੀਂ ਹੈਗਾ ਗਾ।
ਬਾਈ ਜੀ ਕਿੱਦਾਂ ਲੰਘੂਗੇ ਇੰਨੇ ਪਾਣੀ ਦੇ ਵਿੱਚ? ਤੁਹਾਨੂੰ ਪਤਾ ਜੇ ਕੋਈ ਟੋਇਆ ਟਿੱਬਾ ਹੋਇਆ ਜਾਂ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਫੇਰ?
ਨੁਕਸਾਨ ਹੋ ਗਿਆ, ਸਰਕਾਰ ਨੂੰ ਕੋਈ ਫਿਕਰ ਹੀ ਨਹੀਂ ਹੈਗੀ ਇਹਦੀ। ਬਸ ਵੋਟਾਂ ਲੈਣ ਵੇਲੇ ਸਾਰੇ ਤਿਆਰ ਹੁੰਦੇ ਆ ਕਿ ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹਾਲ ਹੈ। ਆਮ ਬੰਦਾ ਕੀ ਕਰੂਗਾ, ਕਿੱਥੇ ਤੱਕ ਜਾਊਗਾ?
ਪਾਣੀ ਕਿਸ ਚੀਜ਼ ਦਾ ਹੈ? ਬਾਰਿਸ਼ ਦਾ ਪਾਣੀ ਹੈ ਜਾਂ ਫਿਰ ਸੀਵਰੇਜ ਦਾ ਪਾਣੀ ਹੈ ਜਾਂ ਫਿਰ ਡੈਰੀ ਵਾਲਾ ਦਾ?
ਇਹ ਡੈਰੀ ਵਾਲਿਆਂ ਦਾ ਤੇ ਸੀਵਰੇਜ ਦਾ, ਹੋਰ ਕੀ ਦਾ ਵਾ? ਆ ਤੁਹਾਨੂੰ ਦਿਖਦਾ ਹੀ ਪਿਆ, ਰੰਗ ਦੇਖੋ ਉਹਦਾ, ਗੋਬਰ ਹੀ ਗੋਬਰ ਸਾਰੇ ਪਾਸੇ।
ਲੁਧਿਆਣੇ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਜਾਣਿਆ ਜਾਂਦਾ, ਲੇਕਿਨ ਬੁੱਢੇ ਦਰਿਆ ਨੂੰ ਵੀ ਕਹਿੰਦੇ ਨੇ ਕਿ ਉੱਥੇ ਪਾਣੀ ਡੈਰੀ ਵਾਲੇ ਛੱਡਦੇ ਨੇ, ਲੇਕਿਨ ਆਹ ਡੈਰੀ ਵਾਲੇ
ਉਹ ਬਸ ਨਾਮ ਲਈ। ਆਹ ਦੇਖੋ, ਆ ਸਮਾਰਟ ਸਿਟੀ ਤੁਹਾਡੇ ਸਾਹਮਣੇ ਤਾਂ ਦਿਖਦੀ ਵੀ ਸਮਾਰਟ ਸਿਟੀ। ਹੁਣ ਇਧਰੋਂ ਪੈਰ ਉੱਪਰ ਚੱਕ ਕੇ ਜਿਨ- ਕੋਈ ਬੰਦਾ ਪੈਦਲ, ਉਹ ਦੇਖੋ ਕਿੱਦਾਂ ਲੰਘਦਾ ਪਿਆ ਉੱਪਰ ਨੂੰ ਚੱਕ ਚੱਕ ਕੇ। ਸਮਾਰਟ ਸਿਟੀ ਹੈ ਇਹ। ਚਲੋ ਬਾਕੀ ਆਪੇ ਦੇਖਣਗੇ ਸਰਕਾਰਾਂ, ਮੌਜੂਦ ਸਰਕਾਰਾਂ ਹੈਗੀਆਂ, ਕਹਿੰਦੀਆਂ ਅਸੀਂ ਕਾਂਗਰਸ ਦੇ ਰਾਜ 'ਚ ਨਹੀਂ ਹੋਇਆ, ਆਮ ਆਦਮੀ ਦੇ ਹੋਊਗਾ, ਉਹ ਵੀ ਉਹੀ ਹਾਲ ਹੈ।
ਅ, ਬਿਲਕੁਲ ਤਸਵੀਰਾਂ ਲੋਕਾਂ ਦੇ ਜੋ ਬਿਆਨ ਤੁਹਾਡੇ ਤੱਕ ਸਾਹਮਣੇ ਆ ਰਹੇ ਨੇ, ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇੱਥੋਂ ਦੀ ਲੰਘ ਰਹੇ ਨੇ। ਲੋਕਾਂ ਨੂੰ ਜਿਹੜਾ ਲੰਘਣਾ ਕਾਫੀ ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਲੋਕੀ ਦੇਖ ਸਕਦੇ ਹੋ ਗੱਡੀਆਂ ਵਾਲੇ ਵੀ ਇੱਥੋਂ ਲੋਕ ਲੰਘ ਰਹੇ ਨੇ। ਜਦੋਂ ਲੋਕਾਂ ਨੂੰ ਇੱਥੇ ਕੰਮਾਂ ਕਾਰਾਂ ਤੇ ਜਦੋਂ ਲੰਘਣਾ ਆਇਆ, ਕਿੰਨਾ ਮੁਸ਼ਕਿਲਾਂ ਇੱਥੇ ਦਾ ਸਾਹਮਣਾ ਕਰਨਾ ਪੈ ਸਕਦਾ। ਤਸਵੀਰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਜਾ ਰਹੀ ਹੈ। ਲੋਕ ਜਿਹੜੇ ਨੇ ਇੱਥੋਂ ਦੀ ਕਹਿ ਰਹੇ ਨੇ ਕਿ ਆਖਰ ਇਹ ਸਮਾਰਟ ਸਿਟੀ ਨਹੀਂ, ਇਹ ਲੁਧਿਆਣੇ ਦੇ ਸਮਾਰਟ ਸਿਟੀ ਦੇ ਨਾਮ ਤੋਂ ਜਾਣਿਆ ਜਾਂਦਾ ਲੁਧਿਆਣੇ ਨੂੰ। ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਲੰਘਿਆ। ਜੇਕਰ ਕੋਈ ਇੱਥੇ ਟੋਇਆ ਟਿੱਬਾ ਹੋਵੇ ਤਾਂ ਉਸ ਕਿਸੇ ਨੂੰ ਅਗਰ ਨਹੀਂ ਵੀ ਦਿਖੇਗਾ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇਖ ਸਕਦੇ ਹੋ। ਇੱਕ ਮਿੰਟ, ਇੱਕ ਮਿੰਟ ਰੁਕਿਓ ਜੀ। ਸੋ ਗੱਲਬਾਤ ਕਰਦੇ ਹਾਂ, ਲੋਕ ਸਾਡੇ ਨਾਲ ਮੌਜੂਦ ਨੇ। ਅ, ਲੁਧਿਆਣੇ ਨੂੰ ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ ਬਾਰੇ tajpur road ਦਾ ਏਰੀਆ ਵਾ?
ਵੀਰ ਜੀ, ਪੈਦਲ ਕਿੱਦਾਂ ਜਾਈਏ, ਪੈਦਲ ਕਿੱਦਾਂ ਜਾਈਏ? ਸਾਡੇ ਬੂਟ ਜਰਾਬਾਂ ਕੱਪੜੇ ਭੇਜਣੇ ਆ, ਹੈ ਕੋਈ ਬੀਬੀਆਂ ਭੈਣਾਂ ਆ ਗਈਆਂ, ਉਹਨਾਂ ਦੇ ਸਾੜੀ ਭੇਜਣੀ ਆ, ਕੱਪੜੇ ਭੇਜਣੇ ਆ, ਤੇ ਉਹ ਬੀਬੀਆਂ ਵਿਚਾਰੀਆਂ ਕਿੱਦਾਂ ਨਿਕਲ ਗਏ? ਮੈਂ ਤਾਂ ਹੱਥ ਦੇ ਕੇ ਨਿਕਲ ਜੂੰਗਾ ਮੋਟਰਸਾਈਕਲ ਤੇ, ਤੇ ਵਿਚਾਰੀਆਂ ਬੀਬੀਆਂ ਕਿੱਦਾਂ ਨਿਕਲੂਗੀਆਂ ਪੈਦਲ? ਇਹਦੇ ਬਾਰੇ ਤੁਸੀਂ ਸੋਚੋ ਵਾ।
ਲੇਕਿਨ ਡੈਰੀਆਂ ਵਾਲੇ ਕਿਉਂ ਨਹੀਂ ਸੁਧਰ ਰਹੇ ਹੈਗੇ? ਪਾਣੀ ਇੰਨਾ ਇੰਨਾ ਛੱਡ ਦਿੰਦੇ ਨੇ, ਕੋਈ ਸੀਵਰੇਜ ਦਾ ਪਾਣੀ ਵੀ ਕਹਿ ਰਿਹਾ, ਕੋਈ ਡੈਰੀਆਂ ਵਾਲਾ ਪਾਣੀ ਪੀ ਪਾਣੀ ਵੀ ਕਹਿ ਰਹੇ ਨੇ।
ਸਰਕਾਰ ਨੂੰ ਰਿਪੋਰਟ ਕਰੋ, ਪੁਲਿਸ ਨੂੰ ਕਹੋ ਵੀ ਆ ਡੈਰੀਆਂ ਜਾਂਦਾ, ਇਹਨਾਂ ਨੂੰ ਕਹੋ ਪਾਣੀ ਬੰਦ ਕਰੋ ਜਾਂ ਫਿਰ ਇਹਨੂੰ ਸੜਕ ਉੱਚੀ ਕਰੋ, ਪੁਲ ਬਣਾ ਦਿਓ।
ਇਹ ਜਿਹੜੇ ਬਾਹਰ ਅਵਾਰਾ ਪਸ਼ੂ ਹੈਗੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਜਦੋਂ ਕਿ ਗਾ ਜਿਹੜੀ ਗਾਵਾਂ ਨੇ ਇਹਨਾਂ ਨੂੰ ਬਾਹਰ ਛੱਡਿਆ ਗਿਆ ਵਾ, ਕੀ ਲੱਗਦਾ ਕਿ ਇਹ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੇ ਨੇ ਤਾਂ ਇਹਨਾਂ ਨੂੰ ਬਾਹਰ ਛੱਡ ਦਿੱਤਾ ਜਾਂਦਾ ਵਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜੇਕਰ ਕੱਲ੍ਹ ਨੂੰ ਕਿਸੇ ਦਾ ਕੋਈ ਨੁਕਸਾਨ ਕਰਦੀਆਂ ਹੁਣ, ਇਹਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾ ਸਕਦਾ?
ਵੀਰ ਜੀ, ਵਿਚਾਰੀਆਂ ਠੰਡ 'ਚ ਮਰ ਜਾਂਦੀਆਂ ਇੱਥੇ। ਹੁਣ ਇਹਨਾਂ ਦੇ ਜ਼ਿੰਮੇਵਾਰ ਕੌਣ ਹੈ ਵਿਚਾਰੇ ਦਾ, ਜਾਨਵਰ ਦਾ? ਇਹ ਠੰਡ 'ਚ ਵਿਚਾਰੀਆਂ ਸੌਂਦੀਆਂ ਆ, ਆਹ ਤੇ ਪਾਣੀ ਰੱਖਿਆ ਉੱਤੇ, ਪਾਣੀ ਵਿੱਚ ਵੜ ਕੇ ਉਹ ਸੌਂਦੀਆਂ ਵਿਚਾਰੀਆਂ। ਜੇ ਆਪਾਂ ਇਨਸਾਨ ਸੌ ਨਹੀਂ ਸਕਦੇ ਤਾਂ ਇੱਕ ਜਾਨਵਰ ਕਿੱਦਾਂ ਸੌਂ ਸਕਦੇ?
ਜੀ ਬਿਲਕੁਲ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ। ਦੇਖ ਸਕਦੇ ਹੋ ਇੱਥੇ ਇੱਕ ਵੱਡਾ ਸਾਰਾ ਜਿਹੜਾ ਆ ਖੱਡਾ ਵੀ ਹੈਗਾ, ਲੇਕਿਨ ਲੋਕ ਜਦੋਂ ਉੱਥੋਂ ਲੰਘਦੇ ਨੇ ਸੋ ਉਹਨਾਂ ਦੀ ਗੱਡੀਆਂ ਜਿਹੜੀਆਂ ਨੇ ਇਸ ਖੱਡੇ ਵਿੱਚ ਜਦੋਂ ਵੱਜਦੀਆਂ ਨੇ ਤਾਂ ਉਸ ਦਾ ਨੁਕਸਾਨ ਵੀ ਜਿਹੜਾ ਆ ਹੋ ਸਕਦਾ। ਲੇਕਿਨ ਲੋਕਾਂ ਦੇ ਨਾਲ ਜੋ ਬਿਲਕੁਲ ਗੱਲਬਾਤ ਜਿਹੜੀ ਆ ਕੀਤੀ ਜਾ ਰਹੀ ਆ, ਲੇਕਿਨ ਜਦੋਂ ਅਸੀਂ ਔਨ ਕੈਮਰੇ ਡੈਰੀਆਂ ਵਾਲਿਆਂ ਵੱਲ ਵੀ ਘੁਮਾਏ ਸੀਗੇ, ਲੇਕਿਨ ਲੋਕ ਜਿਹੜੇ ਨੇ ਡੈਰੀਆਂ ਵਾਲੇ ਜਦੋਂ ਖੜੇ ਹੋਏ ਸੀ, ਲੇਕਿਨ ਉਹ ਬੜ- ਤਮਾਸ਼ਾ ਦੇਖ ਰਹੇ ਜਿਹਨੂੰ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਸੀ ਜਦੋਂ ਔਨ ਕੈਮਰਾ ਸੀ ਉਹਨਾਂ ਨੂੰ ਕਿਹਾ ਨੀਚੇ ਆ ਕੇ ਗੱਲਬਾਤ ਕਰੋ ਤਾਂ ਉਹ ਬਿਲਕੁਲ ਆਪਣਾ ਵਰਜ਼ਨ ਦੇਣ ਤੋਂ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ। ਸੋ ਦੋਸਤੋ, ਇਹ ਤ- tajpur road ਦੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਤੱਕ ਜਿਹੜੀਆਂ ਨੇ ਤੁਹਾਡੇ ਤੱਕ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਇਸ ਵੀਡੀਓ ਨੂੰ ਜਲਦ ਚਲਦੀ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਬਣੇ ਰਹੋ Prime Savera News ਦੇ ਨਾਲ।
ਸੋ ਜਿਸ ਤਰ੍ਹਾਂ ਮੇਰੇ ਸਹਿਯੋਗੀ ਪੱਤਰਕਾਰ ਨੇ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਕਿਸ ਤਰ੍ਹਾਂ tajpur road ਦੇ ਨਾਲ ਲੱਗਦਾ ਏਰੀਆ ਜਿਹੜਾ ਹੈ ਉਹ ਡੇਰੀਆਂ ਦੇ ਡਿਸਚਾਰਜ ਤੋਂ ਜਿਹੜਾ ਹੈ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਹੈ, ਕਿਉਂਕਿ ਬੀਤੇ ਦਿਨੀ Sant Balbir Singh Seechewal ਇੱਥੇ ਆਏ ਸੀਗੇ ਬੁੱਢੇ ਦਰਿਆ ਤੇ ਔਰ ਉਹਨਾਂ ਵੱਲੋਂ ਡੇਰੀਆਂ ਦੇ ਕਨੈਕਸ਼ਨ ਜਿਹੜੇ ਨੇ ਸੀਵਰੇਜ ਦੇ ਉਹ ਕੱਟ ਦਿੱਤੇ ਗਏ ਸੀਗੇ। ਲਾਈਵ ਹੋ ਕੇ ਕਿਤੇ ਨਾ ਕਿਤੇ ਆਪਣੀ ਸਿਆਸੀ ਰੋਟੀ ਜਿਹੜੀ ਉਹਨਾਂ ਵੱਲੋਂ ਸੇਕੀ ਗਈ ਸੀ ਔਰ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਬੁੱਢੇ ਦਰਿਆ ਦੇ ਵਿੱਚ ਡੇਰੀਆਂ ਦੀਆਂ ਜਿੰਨੀਆਂ ਪਾਈਪਾਂ ਜਾਂਦੀਆਂ ਨੇ ਉਹ ਕੱਟ ਦਿੱਤੀਆਂ ਗਈਆਂ ਨੇ, ਪਰ ਗਰਾਊਂਡ ਪੱਧਰ ਤੇ ਸੱਚਾਈ ਕੀ ਹੈ ਉਹ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਪਿੱਛੇ ਤਸਵੀਰਾਂ ਦੇਖੀਆਂ ਕਿ ਸੜਕ ਤੇ ਸਾਰਾ ਪਾਣੀ ਜਮ੍ਹਾਂ ਹੋ ਰੱਖਿਆ ਔਰ ਇੱਥੇ ਆ ਕੇ ਉਹ ਸਾਰਾ ਪਾਣੀ ਦੁਬਾਰਾ ਵਾਪਸ ਬੁੱਢੇ ਦਰਿਆ ਦੇ ਵਿੱਚ ਜਾ ਰਿਹਾ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਔਰ ਬੇਬਸੀ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ। ਇਹ ਸਾਰਾ ਪਾਣੀ ਜਿਹੜਾ ਆ ਘੁੰਮ ਫਿਰ ਕੇ ਵਾਪਸ ਬੁੱਢੇ ਦਰਿਆ ਦੇ ਵਿੱਚ ਜਿਹੜਾ ਜਾ ਰਿਹਾ ਔਰ ਅਨਟਰੀਟਡ ਪਾਣੀ ਜਿਹੜਾ ਆ ਸੋ ਵਾਪਸ ਘੁੰਮ ਫਿਰ ਕੇ ਬੁੱਢੇ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਜਾ ਰਿਹਾ। ਔਰ ਕਿਤੇ ਨਾ ਕਿਤੇ ਵੱਡੇ ਵੱਡੇ ਦਾਅਵੇ ਜਿਹੜੇ ਸਮਾਜ ਸੇਵਕਾਂ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ ਕਿ ਡੇਅਰੀਆਂ ਦੇ ਖਿਲਾਫ, ਡਾਈਂਗਾਂ ਦੇ ਖਿਲਾਫ ਅਸੀਂ ਵੱਡੇ ਐਕਸ਼ਨ ਲਏ ਨੇ, ਟਰੀਟਡ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਜਾਂਦਾ ਉਹਦੀਆਂ ਸਾਰੀਆਂ ਗੱਲਾਂ ਨੂੰ ਝੂਠਾ ਸਾਬਿਤ ਕਰਦਾ ਆ ਬੁੱਢੇ ਦਰਿਆ ਦਾ ਇਹ ਪੁਆਇੰਟ, ਜਿੱਥੋਂ ਪਾਣੀ ਇਹਦੇ ਵਿੱਚ ਜਾ ਰਿਹਾ ਔਰ ਸਾਰਾ ਪਾਣੀ ਜਿਹੜਾ ਸੀਵਰੇਜ ਦਾ ਵੀ ਅਨਟਰੀਟਡ ਪਾਣੀ ਹੈ ਔਰ ਡੇਅਰੀ ਵਾਲਾ ਪਾਣੀ ਵੀ ਜਿਹੜਾ ਜਿਹਦੇ ਵਿੱਚ ਗੋਬਰ ਕਾਫੀ ਵੱਡੀ ਮਾਤਰਾ ਦੇ ਵਿੱਚ ਮਿਕਸ ਹੈ, ਉਹ ਵੀ ਜਿਹੜਾ ਹੈ ਬੁੱਢੇ ਦਰਿਆ ਦੇ ਵਿੱਚ ਜਾ ਰਿਹਾ। ਸੋ ਕੁਝ ਰਾਹਗੀਰਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਈ ਰੋਹਿਤ ਅਰੋੜਾ ਭੋਲਾ।
ਰੋਹਿਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜੇ ਵੱਡੇ ਵੱਡੇ ਦਾਅਵੇ ਸਰਕਾਰ ਕਰਦੀ ਹੈ, ਕੁਝ ਸੰਤਾਂ ਦਾ ਪਹਿਰਾਵਾ ਪਾ ਕੇ ਜਿਹੜੇ ਆਉਂਦੇ ਨੇ ਉਹ ਵੱਡੇ ਵੱਡੇ ਦਾਅਵੇ ਕਰਦੇ ਨੇ, ਆਪਣੀਆਂ ਰੋਟੀਆਂ ਬੁੱਢੇ ਨਾਲੇ ਤੇ ਸੇਕੀਆਂ ਜਾਂਦੀਆਂ ਨੇ ਕਿ ਅਸੀਂ ਡੇਅਰੀਆਂ ਦਾ ਪਾਣੀ ਬੰਦ ਕਰਵਾਤਾ, ਡਾਈਂਗਾਂ ਦਾ ਪਾਣੀ ਬੰਦ ਕਰਵਾਤਾ, ਸੀਵਰੇਜ ਦਾ ਪਾਣੀ ਜਿਹੜਾ ਬੁੱਢੇ ਨਾਲੇ 'ਚ ਨਹੀਂ ਜਾਂਦਾ, ਲੇਕਿਨ ਇੱਥੇ ਤਸਵੀਰਾਂ ਕੁਝ ਹੋਰ ਦੇਖ ਪਾ ਰਹੇ ਹੋ, ਕੀ ਕਹਿਣਾ ਚਾਹੋਗੇ?
ਭਾਜੀ, ਉਹ ਸੱਚ ਬੋਲਦੇ ਨੇ, ਉਹ ਸੱਚ ਇਸ ਤਰੀਕੇ ਨਾਲ ਬੋਲਦੇ ਨੇ, ਜਿੱਥੇ ਪਲਾਂਟ ਹੈਗਾ, ਪਲਾਂਟ ਦੇ ਕੋਲ ਜਿੱਥੇ ਪਾਣੀ ਦੀ ਬਾਕੀ ਹੀ ਗੰਦਾ ਪਾਣੀ ਨਹੀਂ ਨਿਕਲਦਾ, ਉੱਥੇ ਮੀਡੀਆ ਵਾਲਿਆਂ ਨੂੰ ਬੁਲਾ ਕੇ ਜਾਂ ਉੱਥੇ ਬੁਲਾ ਕੇ ਦਿਖਾਇਆ ਜਾਂਦਾ ਕਿ ਆਹ ਦੇਖੋ ਜੀ, ਅਸੀਂ ਇਹ ਚੀਜ਼ਾਂ ਬੰਦ ਕਰਾਤੀਆਂ। ਸੱਚਾਈ ਤੁਹਾਡੇ ਸਾਹਮਣੇ ਹੈ ਜੀ। ਆਹ ਡੈਰੀਆਂ ਦਾ ਪਾਣੀ ਆ ਰਿਹਾ, ਆਹ ਡੈਰੀਆਂ ਦਾ ਪਾਣੀ ਆ ਰਿਹਾ ਤੇ ਇਹ ਪਲਾਂਟ ਦੇ ਪਾਣੀ ਆ ਰਿਹਾ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗਾ, ਉਹ ਛੋਟੇ ਛੋਟੇ ਪਾਈਪਾਂ ਦੇ ਵਿੱਚ ਨਿਗਾਹ ਮਾਰ ਸਕਦੇ ਹੋ ਜਿਹੜਾ ਮਹੱਲਿਆਂ ਵਗੈਰਾ 'ਚੋਂ ਪਾਣੀ ਆ ਰਿਹਾ। ਠੀਕ ਹੈ ਕਿ ਇਹ ਪਾਣੀ ਜਿਹੜਾ ਹੈਗਾ ਦੱਸੋ ਕਿੱਥੋਂ ਦੀ ਸਾਫ਼ ਹੈ ਤੇ ਕਿੱਥੋਂ ਦੀ ਇਸ ਪਾਣੀ ਨੂੰ ਕਲੀਨ ਕਰਕੇ ਭੇਜਿਆ ਜਾ ਰਿਹਾ ਆ? ਤੁਹਾਡੇ ਸਾਹਮਣੇ ਹੀ ਹੈ ਜੀ ਇੱਕ ਦਿਖਾਵਾ।
ਡੇਅਰੀਆਂ ਦਾ ਦੋ ਦਿਨ ਪਹਿਲਾਂ ਬੜਾ ਵੱਡਾ ਐਕਸ਼ਨ ਲਿਆ ਗਿਆ, ਡੇਅਰੀਆਂ ਦੇ ਕਨੈਕਸ਼ਨ ਕੱਟੇ ਗਏ ਨੇ, ਪਰ ਡੇਅਰੀਆਂ ਦਾ ਪਾਣੀ ਤੇ ਜਸ ਦਾ ਤਸ।
ਭਾਜੀ, ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਮਿਲਨ ਭਾਜੀ ਵੀ ਇਹ ਚੀਜ਼ ਨੂੰ ਤੁਸੀਂ ਐਕਚੁਅਲੀ ਜਾਣਿਆ ਦੇਖਿਆ ਵੀ ਹੋਏਗਾ ਕਿ ਉਸ ਟਾਈਮ ਵੀ ਜਦੋਂ ਇਹਦੇ ਵਿੱਚ ਮਰੇ ਹੋਏ ਬੱਚਿਆਂ ਨੂੰ ਬੋਰਿਆਂ 'ਚ ਪਾ ਪਾ ਕੇ ਨਾਲੇ ਦੇ ਵਿੱਚ ਸਿੱਟਿਆ ਜਾ ਰਿਹਾ ਸੀ, ਨਾਲੇ ਦੇ ਵਿੱਚੋਂ ਕੱਢਿਆ ਜਾ ਰਿਹਾ ਸੀਗਾ, ਠੀਕ ਆ, ਉਹ ਵੀ ਦਿਨ ਸੀ ਤੇ ਅੱਜ ਦਾ ਵੀ ਦਿਨ ਹੈ। ਸਫਾਈ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਸਫਾਈ ਹੈ, ਸੱਚ ਤੁਹਾਡੇ ਸਾਰਿਆਂ ਸਾਹਮਣੇ ਹੈ। ਮੈਂ ਕਹਿੰਦਾ ਜਿਹੜੇ ਦੇਖ ਰਹੇ ਨੇ, ਇੱਕ ਸਿਰਫ ਜਿਹੜੇ ਦਿਖਾਵਾ ਕਰਦੇ ਨੇ, ਦਿਖਾਵਾ ਉਸੇ ਤੇ ਹੁੰਦਾ ਜਿੱਥੇ ਬਾਕੀ ਹੀ ਕਲੀਨਿਕ ਹੈ, ਜਿੱਥੇ ਦਿਖਾਵਾ ਨਹੀਂ ਹੋ ਸਕਦਾ ਉੱਥੇ ਦਾ ਤਾਂ ਕੋਈ ਦਿਖਾਉਂਦਾ ਨਹੀਂ। ਪਰ ਮੈਂ ਤੁਹਾਨੂੰ ਸਲੂਟ ਕਰਦਾ ਕਿ ਤੁਸੀਂ ਸੱਚ ਨੂੰ ਦਿਖਾਉਣ ਵਾਸਤੇ ਆਏ ਹੋ ਕਿ ਆਹ ਦੇਖ ਸਕਦੇ ਹੋ ਤੁਸੀਂ ਕਿ ਇੱਕ ਡੈਰੀਆਂ ਦਾ ਪਾਣੀ ਤੇ ਦੂਜੇ ਪਾਸੋਂ ਜਿਹੜਾ ਮਹੱਲਿਆਂ ਦਾ ਪਾਣੀ ਛੱਡਿਆ ਜਾ ਰਿਹਾ, ਜਿਹੜਾ ਪਾਣੀ ਪਿੱਛੋਂ ਸਾਫ਼ ਹੋ ਕੇ ਆ ਰਿਹਾ।
ਨਹੀਂ, ਕਿਤੇ ਨਾ ਕਿਤੇ ਨਵਾਂ ਸੰਗਮ ਜਿਹੜਾ ਦੋ ਨਦੀਆਂ ਦਾ ਪੰਜਾਬ ਦੇ ਵਿੱਚ ਹੁਣ ਦੇਖਣ ਨੂੰ ਮਿਲੂਗਾ।
ਭਾਜੀ, ਦੋ ਨਹੀਂ ਤਿੰਨ ਨਦੀਆਂ ਦਾ ਕਹਿ ਸਕਦੇ ਹੋ ਜੀ।
ਹਾਂ, ਹੂੰ
ਡੈਰੀਆਂ, ਮਹੱਲਾ, ਜੋ ਕਿ ਪਿੱਛੋਂ ਪਾਣੀ ਆ ਹੀ ਰਿਹਾ ਠੀਕ ਹੈ ਜੀ, ਜਿਹੜਾ ਕਹਿੰਦੇ ਕਲੀਨ ਹੋ ਕੇ ਆ ਰਿਹਾ।
ਜੀ,
ਇਹ ਤਿੰਨ ਸੰਗਮ ਹੋ ਗਏ। ਚੌਥਾ ਸੰਗਮ ਉਹ ਹੈ ਜੀ ਜਿਹੜਾ ਪਿੰਡਾਂ ਤੋਂ ਪਿੱਛੇ ਜਾ ਕੇ ਦੇਖੋ, ਜਿੱਥੋਂ ਪਾਣੀ ਬਿਲਕੁਲ ਹੀ ਸਾਫ਼ ਆ ਰਿਹਾ। ਚਾਰ ਸੰਗਮ ਹੋ ਗਏ। ਪੰਜਵਾਂ ਸੰਗਮ ਜਿੱਥੇ ਜਾ ਕੇ ਦਰਿਆ ਦੇ ਵਿੱਚ ਸਾਰਾ ਪਾਣੀ ਮਿਕਸ ਹੋ ਰਿਹਾ, ਉਹ ਪੰਜਵਾਂ ਸੰਗਮ ਹੋ ਗਿਆ ਜੀ। ਸੰਗਮ ਬੜੇ ਬਣ ਜਾਣਗੇ ਭਾਈ ਜੇ ਬਣਾਉਣ ਤੇ ਆ ਜਾਈਏ।
ਨਹੀਂ, ਕਿਤੇ ਨਾ ਕਿਤੇ ਨਾਕਾਮੀ ਪ੍ਰਸ਼ਾਸਨ ਦੀ ਜਿਹੜੀ ਹੈ ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਤੁਸੀਂ ਪ੍ਰਸ਼ਾਸਨ ਨੂੰ ਔਰ ਜਿਹੜੇ ਟਕਵੰਜ ਕਰਦੇ ਨੇ ਬੁੱਢੇ ਦਰਿਆ ਤੇ ਆਪਣੀਆਂ ਰੋਟੀਆਂ ਸੇਕਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ, ਜਦੋਂ ਕੋਈ ਆਵਾਜ਼ ਚੱਕਦਾ ਹੈ ਨਾ, ਉਹ ਤੁਹਾਡੇ ਫਾਇਦੇ ਲਈ, ਤੁਹਾਡੇ ਵਾਸਤੇ ਚੱਕਦਾ ਹੈ। ਉਹ ਇਸ ਵਾਸਤੇ ਚੱਕਦਾ ਹੈ ਕਿ ਜਿਹੜੀ ਬਿਮਾਰੀ ਜਿਹੜੀ ਬਿਮਾਰੀ ਦਿਖ ਰਹੀ ਹੈ, ਇੱਥੋਂ ਥੋੜਾ ਜਿਹਾ ਅੱਗੇ ਜਾ ਕੇ ਦੇਖੋ, ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਕੈਂਸਰ, ਹੋਰ ਵੀ ਬਹੁਤ ਬਿਮਾਰੀਆਂ ਦੇਖਣ ਨੂੰ ਮਿਲਣਗੀਆਂ। ਜਿਹੜੇ ਫਿਰ ਉਹ ਆਵਾਜ਼ ਚੱਕਦੇ ਨੇ, ਕਿੱਥੇ ਨਾ ਕਿੱਥੇ ਪ੍ਰਸ਼ਾਸਨ ਵੱਲੋਂ ਤੇ ਸਰਕਾਰਾਂ ਵੱਲੋਂ ਉਹਨਾਂ ਨੂੰ ਦਬਾ ਦਿੱਤਾ ਜਾਂਦਾ ਹੈ। ਕੀ ਇਹ ਸੱਚ ਸਿਰਫ ਤੁਹਾਨੂੰ ਮੈਨੂੰ ਦਿਖ ਰਿਹਾ, ਆਂਦੇ ਜਾਂਦਿਆਂ ਨੂੰ ਨਹੀਂ ਦਿਖ ਰਿਹਾ? ਪਰ ਦਿਖਦਾ ਸਭ ਨੂੰ ਹੈ, ਆਵਾਜ਼ ਕੋਈ ਕੋਈ ਚੱਕਦਾ। ਠੀਕ ਹੈ ਨਾ? ਕਿਉਂਕਿ ਕਹਿੰਦੇ ਤਾਂ ਹੈ ਨਾ, ਭਗਤ ਸਿੰਘ ਜੰਮੇ ਗਵਾਂਢੀਆਂ ਘਰੇ ਜੰਮੇ, ਘਰ ਦੇ ਵਿੱਚ ਨਾ ਜੰਮੇ, ਕਿਉਂਕਿ ਹਰ ਕਿਸੇ ਨੂੰ ਪੁੱਤਰ ਨਾਲ ਪਿਆਰ ਹੈ। ਪੰਜਾਬ ਨਸ਼ੇ ਦੇ ਵਿੱਚ, ਪੰਜਾਬ ਮਾੜੀ ਹਾਲਤਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਸੇਕੀ ਜਾਂਦੀ ਹਰ ਵਾਰੀ ਨਾਲੇ ਦੇ ਨਾਂ ਤੇ, ਤੇ ਆ ਤੁਸੀਂ ਦੇਖ ਸਕਦੇ ਹੋ। ਇਸ ਦਾ ਸੁਧਾਰ ਹੋ ਸਕਦਾ ਜੇ ਇਹਨੂੰ ਪੱਕਾ ਕੀਤਾ ਜਾਵੇ, ਇਹਨੂੰ ਪੱਕਾ ਕੀਤਾ ਜਾਵੇ, ਚਾਰੇ ਪਾਸੋਂ ਸਫਾਈ ਕਰਾਈ ਜਾਵੇ, ਇਹਦਾ ਸੁਧਾਰ ਹੋ ਸਕਦਾ। ਪਰ ਇਸ ਤਰੀਕੇ ਨਾਲ ਜਿਸ ਹਿਸਾਬ ਨਾਲ ਗੰਦਗੀ ਹੈ, ਮੈਨੂੰ ਸੁਧਾਰ
ਵੱਡੀਆਂ ਵੱਡੀਆਂ ਨਹਿਰਾਂ ਪੱਕੀਆਂ ਹੋ ਜਾਂਦੀਆਂ ਨੇ ਤੇ ਲੁਧਿਆਣੇ ਦੇ ਵਿੱਚ ਸਿਰਫ ਚੌਦਾਂ ਕਿਲੋਮੀਟਰ ਦਾ ਸਪੈਨ ਹੈ ਜਿਹੜਾ ਬੁੱਢੇ ਦਰਿਆ ਦਾ, ਕੋਈ ਬਹੁਤ ਲੰਬਾ ਚੌੜਾ ਸਪੈਨ ਨਹੀਂ ਹੈਗਾ।
ਭਾਜੀ, ਕਰੇਗਾ ਕੌਣ? ਕਰੇਗਾ ਕੌਣ?
ਕਿਤੇ ਨਾ ਕਿਤੇ ਸਰਕਾਰਾਂ ਦੀ ਮਨਸ਼ਾ ਜਿਹੜੀ ਗਲਤ ਹੈ।
ਭਾਜੀ, ਮੈਂ ਮਨਸ਼ਾ ਹੀ ਗਲਤ ਕਹਿ ਸਕਦਾ। ਹੁਣ ਤੁਹਾਨੂੰ ਕਹਿ ਦੇਵਾਂ, ਇੱਕ ਰੋਟੀ ਪੱਕੀ ਪਕਾਈ ਥਾਲੀ ਦੇ ਵਿੱਚ ਆਣੀ ਤੇ ਇੱਕ ਆਪ ਪਕਾ ਕੇ ਖਾਣੀ ਦੇ ਵਿੱਚ ਬਹੁਤ ਫਰਕ ਹੁੰਦਾ ਵੱਡੇ ਭਾਜੀ, ਬਹੁਤ ਜ਼ਿਆਦਾ ਫਰਕ ਹੁੰਦਾ, ਠੀਕ ਹੈ ਨਾ? ਉਹ ਫਰਕ ਤੁਹਾਨੂੰ ਦੇਖ ਹੀ ਰਹੇ ਹੈ। ਬਾਕੀ ਰਾਜਨੀਤੀ ਅੱਜ ਤੋਂ ਨਹੀਂ ਚੱਲਦੀ ਆ ਰਹੀ, ਜਦੋਂ ਦਾ ਜਵਾਨੀ ਸੰਭਾਲਦਾ ਆ ਰਿਹਾ, ਨਾਲੇ ਦੇ ਨਾਂ ਤੇ ਰਾਜਨੀਤੀ ਦੇਖਦਾ ਆ ਰਿਹਾ ਵੀਰ ਜੀ।
ਸੋ ਰੋਹਿਤ ਜੀ ਵੱਲੋਂ ਬੜੀਆਂ ਚੰਗੀਆਂ ਗੱਲਾਂ ਕਹੀਆਂ ਗਈਆਂ ਨੇ, ਕੁਝ ਭੇਤ ਵੀ ਜਿਹੜੇ ਨੇ ਉਹ ਪ੍ਰਸ਼ਾਸਨ ਦੀ ਨਾਕਾਮੀ ਦੇ ਉਹਨਾਂ ਵੱਲੋਂ ਉਜਾਗਰ ਕੀਤੇ ਗਏ ਨੇ। ਬਹੁਤ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਇਸ ਬੁੱਢੇ ਦਰਿਆ ਦੇ ਨਾਂ ਤੇ, ਜੋ ਕਿ ਅੱਜ ਕੱਲ੍ਹ ਇੱਕ ਨਾਲੇ ਦਾ ਰੂਪ ਧਾਰਨ ਕਰ ਚੁੱਕਿਆ, ਉਸ ਨਾਲੇ ਦੇ ਸਿਆਸਤ ਬੜੀ ਵੱਡੇ ਪੱਧਰ ਤੇ ਖੇਡੀ ਜਾਂਦੀ ਹੈ। ਕਰੋੜਾਂ ਰੁਪਈਆ ਜਿਹੜਾ ਲੋਕਾਂ ਦੇ ਟੈਕਸਾਂ ਦਾ ਉਹ ਇਸ ਪ੍ਰੋਜੈਕਟ ਦੀ ਪੇਂਟ ਜਿਹੜਾ ਚੜ੍ਹ ਚੁੱਕਿਆ ਇਸ ਦੇ ਕਲੀਨ ਕਰਨ ਵਾਸਤੇ, ਇਸ ਦੇ ਨਵੀਨੀਕਰਨ ਵਾਸਤੇ, ਲੇਕਿਨ ਤਸਵੀਰਾਂ ਜਿਹੜੀਆਂ ਇਸ ਨਾਲੇ ਦੀਆਂ ਕਦੀ ਨਹੀਂ ਬਦਲਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡੇਰੀਆਂ ਦਾ ਪਾਣੀ ਵੀ ਉਸੇ ਤਰੀਕੇ ਨਾਲ ਆ ਰਿਹਾ ਔਰ ਸੀਵਰੇਜ ਦਾ ਪਾਣੀ ਵੀ ਜਿਹੜਾ ਅਨਟਰੀਟਡ ਹੀ ਆ ਰਿਹਾ। ਸੋ ਕਦ ਤੱਕ ਇਹ ਬੁੱਢਾ ਨਾਲਾ ਜਿਹੜਾ ਆ ਉਹ ਇੱਕ ਮਨੀ ਈਟਿੰਗ ਮਸ਼ੀਨ ਜਿਹੜਾ ਬਣਿਆ ਰਹੇਗਾ? ਕਿਉਂਕਿ ਲੋਕਾਂ ਦੇ ਟੈਕਸਾਂ ਦਾ ਕਰੋੜਾਂ ਰੁਪਈਆ ਇਹ ਨਾਲਾ ਹਜ਼ਮ ਕਰ ਚੁੱਕਿਆ, ਲੇਕਿਨ ਇਸ ਦੇ ਸੁਧਾਰ ਦੀ ਸਥਿਤੀ ਹਜੇ ਤੱਕ ਦੂਰ ਦੂਰ ਤੱਕ ਦਿਖਾਈ ਨਹੀਂ ਦੇ ਰਹੀ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ, ਧੰਨਵਾਦ।